ਮਾਲ ਗੋਲ ਦਾ ਮੈਂ ਪੁਲਿਸ ਦਾ ਬਹੁਤ ਮਾਰੀ ਆ। ਕਿਸ਼ਨਾ ਸਾਹਿਬ ਦਾ ਵੀ ਜਿਨ੍ਹਾਂ ਨੇ ਬੰਦੇ ਇੰਨੇ ਟ੍ਰੇਸ ਕਰਕੇ ਸਾਡਾ ਮਾਲ ਰਿਕਵਰ ਕਰ ਲਿਆ। ਔਰ ਮੈਂ ਹੱਥ ਜੋੜ ਕੇ ਸਾਡੀ ਪਬਲਿਕ ਦਾ ਸਾਰੇ ਭੈਣ ਭਰਾਵਾਂ ਦਾ ਆਪਣੇ ਸੁਨਨਗਰ ਸਮਾਜ ਦਾ ਇਹ ਹੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ। ਔਰ ਮੇਰਾ ਮਾਲ ਸਾਡ ਰਿਕਵਰ ਕਰਵਾ ਦਿੱਤਾ। ਆਈ ਸਬ ਪੀਏ ਦੀ ਪੂਰਾ ਮਾਮਲਾ ਜੀ। ਪਾਰਕੋ ਕੈਂਪ ਦੇ ਵਿੱਚ ਜਿਹੜੀ ਲੁੱਟ ਦੇ ਐਫਆਈਆਰ ਹੋਈ ਸੀਗੀ ਵਿਜੇ ਜਵੈਲਰ ਜਿਹੜੀ ਸ਼ਾਪ ਹੈਗੀ ਆ ਉਹਦੇ ਵਿੱਚ ਉਹਦੇ ਵਿੱਚ ਤਿੰਨ ਮੁਲਜ਼ਮ ਜਿਹੜੇ ਆ ਅਸੀਂ ਅਰੈਸਟ ਕਰ ਲਏ ਸੀਗੇ ਤੇ ਚੌਥਾ ਇਹਨਾਂ ਦੇ ਨਾਲ ਦਾ ਜਿਹੜਾ ਬੰਦਾ ਇਹਨਾਂ ਨੂੰ ਸ਼ੈਲਟਰ ਦੇ ਰਿਆ ਸੀ ਉਹ ਅਰੈਸਟ ਕਰ ਲਿਆ ਇਹਨਾਂ ਨੂੰ ਰਿਮਾਂਡ ਦੌਰਾਨ ਇਹਨਾਂ ਕੋਲੋਂ ਸਖਤੀ ਨਾਲ ਪੁੱਛਗਛ ਕੀਤੀ ਗਈ ਪੁੱਛਗਛ ਦੇ ਵਿੱਚ ਜਿਹੜਾ ਇਹਨਾਂ ਨੇ ਮੁਤਾਬਕ ਐਫਆਈਆਰ ਜਿਹੜਾ ਸੋਨਾ ਸੀਗਾ ਉਹ ਅਸੀਂ ਸਾਰਾ ਰਿਕਵਰ ਕਰ ਲਿਆ ਆ ਰਿਕਵਰ ਕਰਨ ਤੋਂ ਬਾਅਦ ਜਿਹੜੀ ਮੌਕੇ ਵਾਰਦਾਤ ਤੇ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀਗਾ ਉਹ ਵੀ ਇਸੇ ਇਹਨਾਂ ਕੋਲੋਂ ਰਿਕਵਰ ਕਰ ਲਿਆ ਅਤੇ ਜਿਹੜੇ ਕੱਪੜੇ ਯੂਜ਼ ਕੀਤੇ ਸੀਗੇ ਉਹਨਾਂ ਨੇ ਮੌਕੇ ਵਾਰਦਾਤੇ ਅਸੀਂ ਉਹ ਵੀ ਇਹਨਾਂ ਕੋਲ ਰਿਕਵਰ ਕਰ ਲਏ ਆ ਅਤੇ ਇਸ ਤੋਂ ਬਾਅਦ ਇਹਨਾਂ ਦਾ ਜਿਹੜਾ ਇੱਕ ਸਾਥੀ ਹੋਰ ਹੈਗਾ ਜਨਦਰ ਦਾ ਜਿਹਨੂੰ ਆਪਣਾ ਭੱਜਣ ਲੱਗੇ ਵੈਪਨ ਜਿਹੜਾ ਆ ਉਹ ਦੇਖ ਕੇ ਗਏ ਸੀਗੇ ਵੈਪਨ ਵੀ ਜਿਹੜਾ ਹੈਗਾ ਉਹ ਬੰਦਾ ਨਾਮਿਨੇਟ ਕਰ ਲਿਆ ਸੀ ਔਰ ਜਲਦੀ ਗ੍ਰਿਫਤਾਰ ਕਰ ਲਿਆ ਜਾਊਗਾ ਇਥੇ ਦੱਸਣ ਜੋਗੇ ਇਹ ਗੱਲ ਹੈਗੀ ਆ ਕਿ ਜਿਹੜਾ ਕੌਸ਼ਨ ਮੇਨ ਸਰਗਨਾ ਸੀਗਾ ਉਹ ਕੱਲ ਜਦੋਂ ਰਿਕਵਰੀ ਕਰਾਉਣ ਗਏ ਆ ਤੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ ਭੱਜਣ ਦੌਰਾਨ ਕਾਂਤੂ ਜੋ ਛਾਲ ਮਾਰੀ ਹੈ ਤੇ ਉਹਦਾ ਇੱਕ ਲੱਤ ਦੇ ਨਰ ਫ੍ਰੈਕਚਰ ਹੋ ਗਈ ਆ ਉਹਦਾ ਉਹਨਾਂ ਦਾ ਇਲਾਜ ਜਿੰਦ ਸਿਪਟਰ ਚੱਲ ਰਿਹਾ ਆ ਥੈਂਕ ਯੂ